ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਆਪਣੀ ਜਿਹੜੀ ਹੈ ਦੋਸਤੋ ਪਿੰਡ ਡਾਲੇਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਜੋਗੇ ਵੀਰ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਵਿਕਰੀ ਵਾਲੇ ਪਸ਼ੂ ਇਸ ਘਰੋਂ ਜਿਹੜੇ ਦੋਸਤੋ ਵੇਖਣ ਦੇ ਵਿੱਚ ਤੁਹਾਨੂੰ ਮਿਲਦੇ ਰਹਿਣਗੇ। ਬਾਕੀ ਪਸ਼ੂ ਵਪਾਰ ਦਾ ਕੰਮ ਆ, ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਤੇ ਪਸ਼ੂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘੱਟੋ ਘੱਟ ਪੰਜ ਨਗ ਦਿਖਾ ਦਾਂਗੇ। ਪੰਜੇ ਪਸ਼ੂ ਜਿਹੜੇ ਦੋਸਤੋ ਦੁੱਧ ਤੇ ਚੱਲਦੇ ਪਏ ਆ, ਬਿਲਕੁਲ ਸੂਏ ਸਵਾਏ ਨੇ। ਕਿੰਨੇ ਕੁ ਸਮੇਂ ਦੇ ਸੂਏ ਸਵਾਏ ਨੇ, ਕੀ ਰੇਟ ਭਾਅ ਪੜਤਾ ਰਹੇਗਾ, ਪੂਰੀ ਡਿਟੇਲ ਜਿਹੜੀ ਆ ਵੀਰ ਜੋਗੇ ਦੇ ਨਾਲ ਗੱਲਬਾਤ ਕਰ ਲਾਂਗੇ। ਪੂਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੱਜ ਦੋਸਤੋ ਤੇਈ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ ਸਾਢੇ ਚਾਰ ਵਜੇ ਦਾ ਸਮਾਂ ਹੈਗਾ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਦੋਸਤੋ, ਫਸਟਲੀ ਇੱਕ ਆਪਣੀ ਰਿਕੁਐਸਟ ਹੁੰਦੀ ਹੈ ਵੀ ਉਹਦੀ ਚੁਆਈ ਇੱਕ ਟਾਈਮ ਦੋ ਟਾਈਮ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤਸੱਲੀ ਕਰਨ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਸੌਦਾ ਕਰ ਸਕਦੇ ਹੋ। ਤੇ ਤਰਨ ਤਾਰਨ ਤੋਂ ਦੋਸਤੋ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਡਾਲੇਕੇ। ਅਗਲੇ ਪਾਸੇ ਜਿਹੜਾ ਦੋਸਤੋ ਪਿੰਡ ਆ ਉਹ ਮਾਨੋਚਾਹਲ ਆ ਜਾਂਦਾ। ਤੇ ਤਰਨ ਤਾਰਨ ਤੋਂ ਦੋਸਤੋ ਮਾਨੋਚਾਹਲ, ਸ਼ਿਬਾਜਪੁਰ ਤੇ ਅੱਗੇ ਜਿਹੜਾ ਦੋਸਤੋ ਇਹ ਦਿਆਲਪੁਰੇ ਨੂੰ ਜਿਹੜਾ ਰੋਡ ਨਿਕਲ ਜਾਂਦਾ, ਭਿੱਖੀਵਿੰਡ ਨੂੰ ਚਲਾ ਜਾਂਦਾ। ਆਓ ਕਰਦੇ ਹਾਂ ਗੱਲਬਾਤ ਵੀਰ ਜੋਗੇ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ੍ਰੀ ਅਕਾਲ। ਇੱਕ ਤਾਂ ਵੀਰ ਜੀ ਆਪਣਾ ਨਾਮ ਦੱਸ ਦਿਓ।
ਜੋਗਾ ਸਿੰਘ ਜੀ।
ਜੋਗਾ ਸਿੰਘ ਵੀਰ। ਤੇ ਆਪਣਾ ਵੀਰ ਜੀ ਸ਼ੁਭ ਨਾਮ ਕੀ ਹੈ ਜੀ?
ਦੀਪਾ ਸਿੰਘ ਜੀ।
ਦੀਪਾ ਸਿੰਘ। ਤੇ ਜੋਗੇ ਵੀਰ ਪਸ਼ੂ ਵਪਾਰ ਦਾ ਕੰਮ ਹੀ ਆਪਣਾ?
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਕੁ ਸਮੇਂ ਤੋਂ ਵੀਰ ਜੀ ਕਰਦੇ ਆ ਰਹੇ ਵਪਾਰ?
ਵੀਰ ਜੀ ਥੋੜੇ ਸਮੇਂ ਤੋਂ ਕਰਨ ਰਹੇ।
ਥੋੜੇ ਸਮੇਂ ਤੋਂ ਕਰਦੇ ਆ।
ਹਾਂਜੀ
ਤੇ ਪਸ਼ੂ ਮਤਲਬ ਕਿ ਸੱਜਰ ਵਹਿੜਾਂ ਹੋ ਗਈਆਂ ਚਾਹੇ ਮੱਝਾਂ ਹੋ ਗਈਆਂ, ਆਉਂਦੇ ਰਹਿੰਦੇ ਪਸ਼ੂ?
ਹਾਂਜੀ, ਸਾਰੇ ਆਉਂਦੇ ਜਾਂਦੇ ਨੇ ਜੀ।
ਆਉਂਦੇ ਰਹਿੰਦੇ ਆ।
ਹਾਂਜੀ।
ਤੇ ਅੱਜ ਅੱਜ ਪਸ਼ੂਆਂ ਦੀ ਸਥਿਤੀ ਕੀ ਆ, ਮਤਲਬ ਕਿ ਬਿਲਕੁਲ ਤਾਜ਼ੇ ਸੂਏ ਸਵਾਏ ਜਾਂ ਉੱਚੇ ਬੱਚੇ ਆ ਵਿੱਚ?
ਇੱਕ ਮੱਝ ਹੈਗੀ ਹੈ ਜੀ, ਇਹ ਵੀਹਾਂ ਕੁ ਦਿਨਾਂ ਦੀ, ਵੀਹਾਂ ਪੰਦਰਾਂ ਵੀਹਾਂ ਦਿਨਾਂ ਦੀ ਸੂਈ ਹੈ ਜੀ।
ਓਕੇ।
ਬਾਕੀ ਥੋੜੇ ਕੁ ਲੇਟ ਆ ਜੀ। ਇੱਕ ਗਾਂ ਵੀ ਹੈਗੀ ਆ, ਵੀਹ ਮਹੀਨੇ ਕੁ ਦੀ ਸੂਈ ਹੈ ਜੀ।
ਮਹੀਨੇ ਕੁ ਦੀ ਸੂਈ ਆ,
ਬੱਚਾ ਮਰ ਗਿਆ ਜੀ।
ਬੱਚਾ ਮਰ ਗਿਆ ਦਾ ਜੀ।
ਬੱਚਾ ਮਰ ਗਿਆ ਜੀ।
ਸਾਰੀ ਡਿਟੇਲ ਦੇ ਦਿੰਦੇ ਜੀ ਆਪਾਂ, ਬੋਲ ਕੇ ਦੱਸ ਦਿੰਦੇ।
ਹਾਂ, ਸਾਰੀ ਆਪਾਂ ਸਟੈਪ ਬਾਏ ਸਟੈਪ ਜਿਹੜੀ ਗੱਲ ਕਰ ਲੈਂਦੇ ਆ ਜੋਗੇ ਬਾਈ।
ਹਾਂ, ਸਾਰੀ ਦੇ ਦੇ ਦਿੰਦੇ ਜੀ। ਅੱਜ ਤੋਂ ਸ਼ੁਰੂ ਹੋ ਜਾਂਦੇ।
ਆ ਜਾਓ ਬਾਈ ਦੀਪੇ ਅਗਲੇ ਪਾਸੇ, ਪਹਿਲੇ ਨੰਬਰ ਤੇ ਆਪਾਂ ਕਰ ਲਈਏ ਸਟਾਰਟ। ਇਹ ਜਿਹੜੀ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਝੋਟੀ ਵੀ ਗਿਣ ਸਕਦੇ ਹੋ, ਮੱਝ ਵੀ ਗਿਣ ਸਕਦੇ ਹੋ।
ਤੀਜਾ ਸੂਆ ਹੋਊਗਾ ਜੀ।
ਤੀਜਾ ਸੂਆ, ਠੀਕ ਆ।
ਹਾਂਜੀ।
ਤੀਜਾ ਸੂਆ ਜਿਹੜੀ ਆ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲਈ ਹੈ ਜੀ, ਤੀਜੇ ਸੂਏ ਦੇ ਵਿੱਚ ਆ। ਤੇ ਵੀਰ ਕਿੰਨਾ ਕੁ ਟਾਈਮ ਹੋ ਗਿਆ ਨਾ ਸੂਈ ਨੂੰ?
ਇਹਨੂੰ ਭਾਈ ਚਾਰ ਪੰਜ ਮਹੀਨੇ ਹੋ ਗਏ ਸੂਈ ਨੂੰ, ਉਹ ਕੱਟੀ ਮਗਰੇ ਦੇ।
ਮਗਰ ਕੱਟੀ ਜੀ ਉਹ ਪਤਾ।
ਅੱਛਾ, ਮਗਰ ਬੱਚਾ ਹੈਗਾ, ਕੱਟੀ ਆ।
ਹਾਂਜੀ ਹਾਂਜੀ ਹਾਂਜੀ,
ਕੱਟੀ ਹੈ ਜੀ।
ਕਿ ਸਮਾਂ ਕਿੰਨਾ ਦੱਸਿਆ ਜੀ?
ਮਿਲਦੀ ਦੋਵੇਂ ਟਾਈਮ ਭਾੜੇ ਦੇ ਜੀ।
ਚਾਰ ਕੁ ਮਹੀਨੇ ਹੋ ਗਏ ਜੀ।
ਚਾਰ ਕੁ ਮਹੀਨੇ ਦਾ ਸਮਾਂ ਹੋ ਗਿਆ।
ਚਾਰ ਕੁ ਮਹੀਨੇ ਹੋ ਗਏ।
ਹਾਂਜੀ,
ਹਾਂਜੀ, ਡੇਢ ਕੁ ਡੇਢ ਕੁ
ਅੱਗੇ ਬਣੀ ਬੁਣੀ ਤਾਂ ਨਹੀਂ ਹੋਣੀ ਫਿਰ?
ਡੇਢ ਮਹੀਨਾ।
ਮਹੀਨਾ ਹੋ ਗਿਆ ਬਣੀ ਨੂੰ।
ਡੇਢ ਮਹੀਨਾ ਹੋ ਗਿਆ ਬਣੀ ਨੂੰ। ਤੇ ਆਹ ਦੋਸਤੋ ਤੁਸੀਂ ਮੱਝ ਦੇਖ ਰਹੇ ਹੋ, ਚਾਰ ਕੁ ਮਹੀਨੇ ਦਾ ਸੂਆ ਤੁਸੀਂ ਮੰਨ ਕੇ ਖਰੀਦ ਕਰ ਸਕਦੇ ਹੋ। ਥੱਲੇ ਜਿਹੜਾ ਬੱਚਾ ਉਹ ਫੀਮੇਲ ਕਾਫ ਆ, ਥੱਲੇ ਕੱਟੀ ਆ, ਠੀਕ ਹੈ ਜੀ। ਆਹ ਦੇਖੋ, ਮੋੜ ਲਓ ਜੀ।
ਬਾਕੀ ਆਹ ਫੇਸ ਕੁਆਲਿਟੀ ਆ।
ਕੱਟੀ ਆ।
ਤੇ ਹਾਂਜੀ ਹਾਂਜੀ, ਤੇ ਆਹ ਕੱਟੀ ਆ ਦੋਸਤੋ ਮਗਰ, ਠੀਕ ਆ।
ਉਹ ਪਰਲੀ ਜੋ ਭਾਜੀ, ਪਰਲੀ।
ਹਾਂ, ਪਰਲੀ ਕੱਟੀ ਆ ਜਿਹੜੀ ਆ, ਉਹ ਖੜੀ ਆ ਬਿਲਕੁਲ ਟੱਬ ਦੇ ਨਾਲ। ਤੇ ਤੋਰ ਦੋ ਜੀ। ਲਓ ਜੀ, ਠੀਕ ਆ। ਇਹ ਜਿਹੜੀ ਆ ਦੋਸਤੋ ਮੱਝ ਦਿਖਾਤੀ ਆਪਾਂ ਤੁਹਾਨੂੰ, ਤੀਜੇ ਸੂਏ ਸੂਈ ਆ, ਠੀਕ ਆ, ਤੇ ਥੱਲੇ ਬੱਚਾ ਕੱਟੀ ਆ। ਤੇ ਅੱਛਾ ਭਾਈ ਦੀਪੇ ਵੀਰ ਜੋਗਾ ਸਿੰਘ, ਕਿੰਨਾ ਕੁ ਇਹਦੇ ਥੱਲੇ ਦੁੱਧ ਹੁਣ ਕਿੰਨਾ ਕੁ?
ਹਾਂਜੀ ਭਾਜੀ, ਦੁੱਧ ਸੱਤ ਕਿਲੋ ਹੋਊਗਾ, ਪਰ ਆਪਾਂ ਛੇ ਕਿਲੋ ਕਰਕੇ ਦੇਣੀ ਆ।
ਅੱਛਾ ਜੀ,
ਹਾਂ, ਦੋਵੇਂ ਟਾਈਮ ਪਹਾੜੇ ਤੇ ਮਿਲਦੀ।
ਹੈ ਸੱਤ ਕਿਲੋ ਆ, ਪਰ ਕੋਈ ਵੀਰ ਛੇ ਕਿਲੋ ਮੰਨ ਕੇ ਸੌਦਾ ਕਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਚਵਾਈ ਚਵੂਈ ਇੱਕ ਨੰਬਰ ਆ, ਪਸਮਾ ਬਿਲਕੁਲ ਕੋਈ ਟੁੱਟਮਾ ਪਸਮਾ ਦੂਜਾ ਤੀਜਾ?
ਇੱਕ ਨੰਬਰ ਦੀ। ਓਕੇ ਜੀ, ਓਕੇ। ਕੁਛ ਨਹੀਂ, ਮੇਰਾ ਕੋਈ ਗੱਲ ਨਹੀਂ, ਨਾ ਕੋਈ ਭੂਰ ਨਾ ਕੋਈ ਛੱਟਾ।
ਠੀਕ ਆ, ਠੀਕ ਆ।
ਹਾਂਜੀ।
ਤੇ ਜੋਗੇ ਬਾਈ, ਇਹਦਾ ਲੈਣ ਦੇਣ ਮੁੱਲ ਫਿਰ ਕੀ ਕਰਤਾ?
ਇਹਦਾ ਭਾਜੀ ਮੁੱਲ ਪੰਜਾਹ ਹਜ਼ਾਰ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਸੰਤਾਲੀ ਹਜ਼ਾਰ ਦੀ ਦੇ ਦਾਂਗੇ ਆ।
ਹਾਂਜੀ, ਦੇ ਦਾਂਗੇ। ਹਾਂਜੀ
ਠੀਕ ਆ। ਤੇ ਛੇ ਕਿਲੋ ਸੱਤ ਕਿਲੋ ਦੁੱਧ ਆ, ਛੇ ਮੰਨ ਕੇ ਕੋਈ ਸੌਦਾ ਕਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੱਟੀ ਇੱਕ ਵਾਰੀ ਵੀਰੋ ਮੈਂ ਤੁਹਾਨੂੰ ਫਿਰ ਦਿਖਾ ਦਿੰਦਾ, ਆਹ ਦੇਖਿਓ ਜੀ, ਠੀਕ ਆ। ਆਹ ਕੱਟੀ ਹੈ,
ਬੰਦੇ ਯਾਰ ਪਰਾਂ ਬਾਹਰ ਜਾ ਕੇ।
ਠੀਕ ਆ। ਇਹ ਕੱਟੀ ਆ ਪਹਿਲੇ ਨੰਬਰ ਵਾਲੀ ਮੱਝ ਦੇ ਥੱਲੇ। ਤੇ ਅੱਛਾ ਦੀਪੇ ਭਾਈ, ਮੁੱਲ ਇਹਦਾ ਹੈ ਫਿਕਸ ਹੀ ਇੱਥੋਂ ਤੱਕ ਜਾਂ ਵਿੱਚੋਂ ਛੋੜ ਛੱਪਾ?
ਉਹ ਛੋਟ ਛੱਪਾ ਕਰ ਦਾਂਗੇ ਭਾਜੀ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜਾਊਗਾ ਹੈ।
ਹਾਂਜੀ
ਬਾਕੀ ਅਜੇ ਇੰਨੀ ਗੱਲ ਹੈ ਵੀ ਥੋੜੀ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ ਗੀ, ਮਤਲਬ ਕਿ ਡੇਢ ਕੁ ਮਹੀਨੇ ਦੀ, ਪੰਤਾਲੀ ਕੁ ਦਿਨ ਹੋ ਗਿਆ ਸਮਾਂ, ਕਿ ਦੋ ਢਾਈ ਮਹੀਨੇ ਦੀ ਚੈੱਕ ਪਾਸ ਚ ਆਊਗੀ, ਠੀਕ ਆ।
ਹਾਂਜੀ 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 ਹਾਂਜੀ।
ਤੇ ਇਸ ਤੋਂ ਬਾਅਦ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਜੀ, ਇਹ ਝੋਟੀ ਦੂਜੇ ਸੂਏ ਆ,
ਦੂਜਣ ਝੋਟੀ ਹੈ ਭਾਜੀ ਇਹ। ਹਾਂਜੀ, ਵੀਹਾਂ ਕੁ ਦਿਨਾਂ ਦੀ ਸੂਈ ਹੈ, ਕੱਟਾ ਮੰਗ ਰਿਹਾ।
ਵੀਹਾਂ ਦਿਨਾਂ ਦੀ ਸੂਈ ਆ, ਮਗਰ ਕੱਟਾ।
ਹਾਂਜੀ ਹਾਂਜੀ।
ਹਾਜ਼ਰ ਦੁੱਧ ਕਿੰਨਾ ਹੁਣ ਥੱਲੇ ਜੀ?
ਹਾਜ਼ਰ ਦੁੱਧ ਭਾਈ ਦਸ ਕਿਲੋ, ਆਪਾਂ ਨੌ ਕਰਕੇ ਨੌ ਕਿਲੋ ਕਰਕੇ ਦੇਵਾਂਗੇ।
ਅੱਛਾ, ਵੈਸੇ ਦਸ ਕਿਲੋ ਹੈਗਾ ਜੀ, ਕੋਈ ਘਰੇ ਆ ਕੇ ਚਵਾਈ ਕਰ ਲੇ।
ਹਾਂਜੀ ਹਾਂਜੀ। ਦੋ ਟਾਈਮ ਭਾਵੇਂ ਤਿੰਨ ਟਾਈਮ ਚਵਾਈ ਕਰੇ ਜੀ ਆ ਕੇ।
ਠੀਕ ਆ।
ਹਾਂਜੀ।
ਬਾਕੀ ਧਾਰ ਪਸਮਾ ਬਿਲਕੁਲ।
ਮੈਂ ਨਾ ਓਕੇ, ਆਪਣੇ ਬੱਚਾ ਲਾ ਕੇ ਵਿਖਾ ਦਾਂਗੇ ਜੀ।
ਹਾਂ ਜ਼ਰੂਰ, ਆਪਾਂ ਵਿੱਚੇ ਧਾਰਾਂ ਜਿਹੜੀਆਂ ਦੋਸਤੋ ਮਾਰ ਕੇ ਤੁਹਾਨੂੰ ਕੋਈ ਅੱਠ ਅੱਠ ਦਸ ਦਸ ਧਾਰਾਂ ਮਾਰ ਕੇ ਅੱਗੋਂ ਪਿਛਲੇ ਥਣਾਂ ਦੀਆਂ ਉਹ ਚੈੱਕ ਜ਼ਰੂਰ ਕਰਾਵਾਂਗੇ।
ਹਾਂਜੀ।
ਤੇ ਆਹ ਜਿਹੜਾ ਫੇਸ ਕੁਆਲਿਟੀ ਮੂੰਹ ਮੱਥੇ ਦਾ ਤੁਸੀਂ ਦੇਖ ਸਕਦੇ ਹੋ ਜੀ, ਠੀਕ ਆ ਜੀ। ਆਹ ਮੂੰਹ ਮੱਥਾ ਜੇ ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ, ਪੂਰੀ ਤਸੱਲੀ ਦੇ ਨਾਲ ਮੇਰਾ ਵੀਰ ਪੂਰੀ ਵੀਡੀਓ ਦੇਖ ਲਿਓ, ਇੱਕ ਵਾਰੀ ਵੇਖ ਲਿਓ, ਦੋ ਵਾਰੀ ਵੇਖ ਲਿਓ। ਉਸ ਤੋਂ ਬਾਅਦ ਤੁਸੀਂ ਜਿਹੜਾ ਦੋਸਤੋ ਨੰਬਰ ਥੱਲੇ ਚੱਲਦੇ ਹੁੰਦੇ ਆ ਓਨਰ ਦੇ ਮਾਲਕ ਦੇ, ਉਹਨਾਂ ਨੰਬਰਾਂ ਤੇ ਕੰਟੈਕਟ ਕਰਿਆ ਕਰੋ, ਠੀਕ ਆ। ਕਈ ਵੀਰ ਮੈਨੂੰ ਫੋਨ ਲਾ ਦਿੰਦੇ ਆ ਭੁਲੇਖੇ ਨਾਲ, ਤੇ ਤੁਸੀਂ ਜਿਹੜੇ ਥੱਲੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਿਆ ਕਰੋ, ਉਹ ਓਨਰ ਦੇ ਮਾਲਕ ਦੇ ਨੰਬਰ ਹੁੰਦੇ ਆ। ਤੇ ਇਸ ਝੋਟੀ ਦੇ ਕੋਲ ਦੋਸਤੋ ਵੀ ਦਸ ਕਿਲੋ ਵੀਰਾਂ ਦਾ ਦੁੱਧ ਆ ਤੇ ਨੌ ਕਿਲੋ ਤੁਸੀਂ ਜਿਹੜਾ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ। ਤੇ ਬੱਚਾ ਲਾ ਦਿੱਤਾ ਥੱਲੇ ਤਾਂ ਜੋ ਦੋਸਤੋ ਧਾਰਾਂ ਮਾਰ ਕੇ ਚੌਂ ਥਣਾਂ ਦੀ ਆਪਾਂ ਤੁਹਾਨੂੰ ਚੈੱਕ ਪਾਸ ਕਰਾ ਸਕੀਏ, ਠੀਕ ਆ। ਮਗਰ ਜਿਹੜਾ ਬੱਚਾ ਉਹ ਕੱਟਾ ਮੇਲ ਕਾਫ ਸੀਗਾ।
ਬਾਲਟੀ
ਬਾਕੀ ਆਹ ਥਣ ਲੇਵਾ ਜੀ, ਕਰੋ ਚੈੱਕ।
ਇਹਨੂੰ ਕਾਹਦਾ ਵੰਡ ਪਾਉਣਾ?
ਦੀਪੇ ਬਾਈ, ਧਾਰਾਂ ਬਰਾਬਰ ਨੇ ਤੇ ਥਣਾਂ ਦੇ ਵਿੱਚ?
ਮੈਂ ਨਾ ਇੱਕ ਧਾਰ ਦਾ ਨਾ ਫਰਕ ਹੋਊ ਭਾਜੀ।
ਅੱਛਾ ਅੱਛਾ, ਮੈਨੂੰ ਥੋੜਾ ਜਾਪਦਾ ਸੀ ਜਿਵੇਂ ਥੋੜਾ ਫਰਕ ਹੁੰਦਾ ਬ- ਬਾਈ ਦਾ ਵਿੱਚ,
ਹਾਂਜੀ, ਮੈਂ ਨਾ ਫਰਕ ਹੈਗਾ ਪਰ ਧਾਰ ਦਾ ਫਰਕ ਨਾ ਹੋਊ।
ਧਾਰਾਂ ਦਾ ਫਰਕ ਨਹੀਂ ਹੁੰਦਾ ਗਾ।
ਹਾਂਜੀ
ਮਾੜਾ ਵਿਖਾਵਾ ਕਰਦੀ ਉਸ ਤਰ੍ਹਾਂ ਬਰਾਬਰ ਸਾਰੇ।
ਹਾਂਜੀ, ਠੀਕ ਆ ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਪਸਮਾ ਜਿਹੜਾ ਸੀਗਾ ਉਹ ਹੋ ਗਿਆ ਹੁਣ, ਤੇ ਪਸਮਣ ਤੋਂ ਬਾਅਦ ਜਿਹੜਾ ਥਣ ਥੁਣ ਦੀ ਸ਼ੇਪ ਆ, ਸਾਈਜ਼ ਆ, ਉਹ ਤੁਸੀਂ ਆਹ ਦੇਖ ਸਕਦੇ ਹੋ। ਕੱਲੇ ਕੱਲੇ ਥਣ ਦੀ ਧਾਰ ਮਾਰ ਦਿਓ ਵੀਰ। ਹਾਂ, ਕੱਲੇ ਕੱਲੇ ਥਣ ਦੀ ਮਾਰ ਦਿਓ ਤਾਂ। ਹਾਂਜੀ, ਇਹ ਮਗਰਲੇ ਥਣਾਂ ਦੀਆਂ ਧਾਰਾਂ ਦੋਸਤੋ ਤੁਸੀਂ ਵੇਖ ਰਹੇ ਹੋ, ਠੀਕ ਆ। ਚੁਆਈ ਚੁਈ ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਨਜ਼ਰ ਤੇ ਨਹੀਂ ਆਏਗਾ, ਬਿਲਕੁਲ ਮੋਟੀ ਧਾਰ ਆ, ਵੇਖ ਸਕਦੇ ਹੋ ਉਂਗਲ ਉਂਗਲ ਜਿਹੜੀ ਮੋਟੀ ਧਾਰ ਆ। ਤੇ ਚਵਾਈ ਵੀ ਇਹ ਜਦੋਂ ਆਪ ਦਬ- ਦੱਬਦੇ ਬਿਲਕੁਲ ਹੈ ਪੋਲੀ ਏ, ਪੋਲੀ ਹੈ।
ਪੋਲੀ ਬਿਲਕੁਲ ਜੀ, ਪੋਲੀ। ਹਾਂਜੀ, ਆ ਵੇਖੋ ਰੂਮ ਵਰਗੀ ਮੈਂ।
ਠੀਕ ਹੈ ਜੀ, ਠੀਕ ਹੈ ਭਰਾ, ਠੀਕ ਹੈ। ਸੋ ਚਵਾਈ ਚਵਾਈ ਜਿਹੜੀ ਆ ਦੋਸਤੋ ਬਿਲਕੁਲ ਪੋਲੀ ਆ, ਤੇ ਬਾਕੀ ਹੈ ਵੀ ਮੋਟੀ ਧਾਰ ਬਿਲਕੁਲ, ਠੀਕ ਆ। ਸਾਰੇ ਵੀਰਾਂ ਨੇ ਤੁਸੀਂ ਦੇਖ ਲਈ, ਆਪਾਂ ਖੋਲ ਕੇ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ, ਸੋ ਠੀਕ ਆ। ਅੱਛਾ, ਫਿਰ ਲੈਣੇ ਦੇਣੇ ਕੀ ਹੈ ਵੀਰ ਜੀ, ਕਿੰਨੀ ਕੁ ਡਿਮਾਂਡ ਹੈ ਇਹਦੀ?
ਤੇ ਮੁੱਲ ਭਾਜੀ ਤਿਹੱਤਰ ਹਜ਼ਾਰ, ਸੱਤਰ ਹਜ਼ਾਰ ਦੀ ਹਾਂ ਨਾ।
ਅੱਛਾ ਜੀ, ਸੱਤਰ ਦੀ।
ਹਾਂਜੀ ਹਾਂਜੀ
ਠੀਕ ਹੈ ਭਰਾ, ਸੱਤਰ ਹਜ਼ਾਰ ਦੀ ਵੀਰੋ ਜਿਹੜੀ ਹਾਂ ਵਾਲੀ ਗੱਲਬਾਤ ਆ, ਠੀਕ ਹੈ ਜੀ। ਲੈਣ ਦੇਣੋਂ ਸੱਤਰ ਹਜ਼ਾਰ ਆ, ਮੁੱਲ ਪਝੱਤਰ ਹਜ਼ਾਰ ਆ ਡਿਮਾਂਡ ਜਿਹੜੀ ਹੈ, ਠੀਕ ਆ। ਤੇ ਥਣਾ ਥਣਾ ਦੀ ਪੂਰੀ ਸਫਾਈ ਆ। ਆ ਜਾਓ ਅਗਲੇ ਬੰਨੇ ਇੱਕ ਤੁਹਾਨੂੰ ਵਹਿੜ ਦਿਖਾ ਦਿੰਦੇ ਆ, ਠੀਕ ਆ। ਤੇ ਦੋ ਵਹਿੜਾਂ ਹੋਣਗੀਆਂ ਦੋਸਤੋ, ਠੀਕ ਆ। ਦੋ ਹੀ ਮੱਝਾਂ ਸੀ ਵੀਰ ਉਹਨਾਂ ਦੇ ਕੋਲ, ਦੋ ਹੀ ਵਹਿੜਾਂ ਆਪਾਂ ਦਿਖਾ ਦਿੰਦੇ ਆ। ਇਹਦੇ ਥੱਲੇ ਜਿਹੜਾ ਕੱਟਾ ਸੀਗਾ ਵੀਰ, ਉਹ ਆਪਾਂ ਦਿਖਾਤਾ ਨਾ, ਕੱਟਾ ਸੀ।
ਉਹ ਅੱਗੇ ਕੱਟਾ ਵੱਜਾ, ਵਿਖਾ ਦਿਓ ਭਾਵੇਂ।
ਹਾਂ, ਕੱਟਾ ਦਿਖਾ ਦਈਏ ਜੀ।
ਆ ਵਿਖਾ ਦਿਓ, ਆ ਕੱਟਾ ਹੈ ਮੱਝ ਥੱਲੇ।
ਆਹ ਕੱਟਾ ਵੇਖ ਸਕਦੇ, ਠੀਕ ਹੈ। ਹਾਂ ਠੀਕ ਹੈ ਜੀ, ਆ ਜਾਓ। ਅੱਛਾ ਵੀਰ, ਅ, ਅਗਲੇ ਬੰਨੇ ਇਹ ਵਹਿੜ ਆ ਕੀ ਆ?
ਹਾਂਜੀ ਦੂਜੇ ਨੂੰ ਵੱਛੀ ਭਾਜੀ।
ਦੂਜੇ ਸੂਏ,
ਹਾਂਜੀ, ਦੋ ਕੁ ਮਹੀਨੇ ਦੇ ਆਣ ਪਾਣ ਸੂਈ ਹੋਊਗੀ।
ਦੋ ਮਹੀਨੇ ਦੇ ਲਾਗੇ ਤੱਕ
ਹਾਂਜੀ, ਦੁੱਧ ਦਸ ਕਿਲੋ ਇਹਦੇ ਥੱਲੇ ਵੀ, ਆਪਾਂ ਨੌ ਕਿਲੋ ਕਰਕੇ ਦਵਾਂਗੇ।
ਦਸ। ਠੀਕ ਆ ਜੀ, ਦੂਜਾ ਹੀ ਸੂਆ, ਦੋ ਮਹੀਨਿਆਂ ਦੀ ਸੂਈ ਤੇ ਦਸ ਕਿੱਲੋ ਦੁੱਧ ਵੀ ਹੈਗਾ।
ਹਾਂਜੀ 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 ਹਾਂਜੀ
ਠੀਕ ਆ ਜੀ, ਵੰਗਾ ਵੁੰਗਾ ਪਵਾ ਕੇ ਇਸੇ ਤਰ੍ਹਾਂ ਪਹਾੜੇ ਮੁੰਡੇ ਚਾੜਤੀ ਆ ਜੀ।
ਵੰਗਾ ਪਾ ਕੇ। ਹਾਂਜੀ ਹਾਂਜੀ ਹਾਂਜੀ
ਠੀਕ ਆ ਭਰਾ, ਆ ਲਓ। ਠੀਕ ਆ, ਥਣ ਥੁਣ ਵੇਖੋ ਦੋਸਤੋ, ਤੇ ਸੀਲ ਸਾਊ ਪੁਣਾ ਵੀ ਤੁਸੀਂ ਵੇਖ ਸਕਦੇ ਹੋ।
ਹਾਂਜੀ।
ਠੰਡੀ ਧੀਰੀ ਆ, ਜਿਵੇਂ ਮਰਜ਼ੀ ਆਵੇ ਥਣਾਂ ਨੂੰ ਆਪਾਂ ਹਵਾਨੇ ਲੇਵੇ ਨੂੰ ਹੱਥ ਲਾਈ ਜਾਂਦੇ ਆ। ਓਕੇ ਜੀ, ਤੇ ਕੁਆਲਿਟੀ ਚੰਗੀ ਥਣਾਂ ਥੁਣਾਂ ਦੀ। ਤੇ ਇਹਨੂੰ ਵੀ ਵੀਰ ਖੋਲ ਕੇ ਆਪਾਂ ਇੱਕ ਤਾਂ ਦੀਪੇ ਬਾਈ ਖੋਲ ਕੇ ਚੈੱਕ ਕਰਾ ਦਈਏ, ਉਸ ਤੋਂ ਬਾਅਦ ਧਾਰਾਂ ਮਾਰ ਕੇ ਦਿਖਾ ਦਾਂਗੇ ਇਹਦੀਆਂ।
ਉਹ ਫੜਿਓ ਭਾੜਾ ਭਾੜਾ ਆਪਣਾ।
ਸੋ ਦੋਸਤੋ, ਜਿਹੜਾ ਪਸਮਾ ਬਿਲਕੁਲ ਆ ਤੁਹਾਡੇ ਸਾਹਮਣੇ ਆ ਜੀ, ਤੇ ਧਾਰਾਂ ਦੀ ਆਪਾਂ ਜਿਹੜੀ ਚੁਆਈ ਕਰਦੇ ਹਾਂ ਹੁਣ ਕਰਾ ਦਿੰਦੇ ਹਾਂ ਚੈੱਕ ਬਸ ਤੁਹਾਨੂੰ।
ਮੱਖੀ ਮੁੱਖੀ ਕਰਕੇ ਆ। ਇੱਕ ਤਾਂ ਮੰਗਾ ਨਹੀਂ ਪਾਇਆ ਜਾਂਦਾ, ਸਾਰਾ ਦੁੱਧ ਥੱਲੇ ਆ।
ਹੂੰ
ਦਵਾਈ ਵੀ ਬਹੁਤ ਚੰਗੀ ਹੈ।
ਵੀ ਵਰਗੀ ਚਵਾਈ ਹੈ ਜੀ।
ਲਓ ਜੀ,
ਹਾਂਜੀ।
ਕੱਲੀ ਕਿਤੇ ਧਾਰ ਮਾਰ
ਕਰ ਦੋ ਕੱਲੀ ਕੱਲੀ ਧਾਰ ਮਾਰ ਦੋ ਬਈ, ਐਨੂੰ ਮਾੜਾ ਇੱਕ ਸਾਈਡ ਤੇ ਵਿਖਾ ਕੇ ਨਾ ਮੈਨੂੰ, ਐਨ ਮਾੜੀ ਸਾਈਡ।
ਸਾਈਡ ਤੇ ਮਾੜਾ ਕਰ ਲਈ,
ਹਾਂਜੀ ਹਾਂਜੀ,
ਹੱਥਾਂ ਦੀ ਮਾਰ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਸੀਲ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ।
ਅੱਛਾ, ਤੇ ਕਿੰਨੀ ਕੁ ਡਿਮਾਂਡ ਵੀਰੇ ਫਿਰ ਲੈਣ ਦੇਣ ਦਾ ਕੀ ਕਰਦੇ ਫਿਰ?
ਇਹਦਾ ਮੁੱਲ ਪੰਜੀ ਹਜ਼ਾਰ ਭਾਜੀ।
ਪੰਜੀ ਹਜ਼ਾਰ,
ਹਾਂਜੀ, ਤੇ ਬਾਈ ਹਜ਼ਾਰ ਦੀ ਦੇ ਦਾਂਗੇ ਜੀ।
ਬਾਈ ਹਜ਼ਾਰ ਦੀ।
ਹਾਂਜੀ, ਨੌ ਕਿਲੋ ਦੁੱਧ ਦੀ ਗਰੰਟੀ ਦੇਵਾਂਗੇ।
ਠੀਕ ਆ, ਨੌ ਕਿਲੋ ਦੁੱਧ ਦੀ।
ਹਾਂਜੀ, ਦੁੱਧ ਦਸ ਕਿਲੋ ਹੋਊਗਾ।
ਬਾਕੀ ਕੋਈ ਵੀਰ ਆਵੇ ਆਪਦੀ ਤਸੱਲੀ ਕਰੇ ਦੋ ਡੰਗ ਚਵਾਈ ਕਰਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਬਾਈ ਹਜ਼ਾਰ ਦੀ ਹਾਂ ਨਾ ਭਰਾਵੋ, ਬਾਈ ਹਜ਼ਾਰ ਦੇ ਵਿੱਚ ਇਹ ਵਹਿੜ ਦਿੱਤੀ ਜਾਊਗੀ।
ਹਾਂਜੀ।
ਤੇ ਸਮਾਂ ਇਹਨੂੰ ਕਿੰਨਾ, ਦੋ ਕੁ ਮਹੀਨੇ ਦੱਸਿਆ ਨਾ?
ਦੋ ਮਹੀਨੇ ਹੋ ਗਏ। ਹਾਂਜੀ ਹਾਂਜੀ।
ਦੋ ਕੁ ਮਹੀਨੇ ਹੋ ਗਏ ਸੂਈ ਨੂੰ। ਠੀਕ ਆ, ਇਸ ਤੋਂ ਬਾਅਦ ਇੱਕ ਸਾਹੀਵਾਲ ਅੰਗ ਦੇ ਵਿੱਚ ਜਿਹੜੀ ਦੋਸਤੋ ਤੁਹਾਨੂੰ ਵੱਛੀ ਦਿਖਾਉਣੇ ਆ। ਤੇ ਸੂਆ ਪਹਿਲਾਂ ਨਹੀਂ ਚੱਲਣ ਡਈ ਮੈਨੂੰ ਤਾਂ ਹਿਸਾਬ, ਪਹਿਲਾ ਸੂਆ ਹੀ ਬਾਈ?
ਪਹਿਲਾ ਸੂਆ, ਦੰਦਾਂ 'ਚ ਵੱਛੀ ਜੀ।
ਅੱਛਾ ਜੀ, ਪਹਿਲਾ ਸੂਆ ਵੱਛੀ ਤੁਸੀਂ ਵੇਖ ਸਕਦੇ ਹੋ।
ਹਾਂਜੀ।
ਤੇ ਕਿੰਨਾ ਕੁ ਟਾਈਮ ਇਹਨੂੰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਉਹ ਵੱਛੀ ਆ, ਦੋ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਦੋ ਤਿੰਨ ਮਹੀਨੇ।
ਹਾਂਜੀ।
ਠੀਕ ਆ, ਦੋ ਤਿੰਨ ਮਹੀਨੇ ਜਿਹੜਾ ਸਮਾਂ ਹੋ ਗਿਆ।
ਬਾਕੀ ਸੀਲ ਬਹੁਤ ਜ਼ਿਆਦਾ ਜੀ।
ਸੀਲ ਸਲੱਗ ਬਹੁਤ ਹੈ।
ਠੀਕ ਹੈ ਜੀ, ਆਹ ਕਰੋ ਚੈੱਕ ਵੀ।
ਹਾਂਜੀ। ਅਗਲੇ ਥਣ ਦੀ ਤਿਲ ਆ ਜੀ।
ਅਗਲੇ ਥਣੋਂ ਤੇਲ ਆ ਜੀ।
ਹਾਂਜੀ ਹਾਂਜੀ, ਜਮਾਂਦਰੂ ਤਿਲ ਆ।
ਇਹ ਜਮਾਂਦਰੂ ਦੱਸਿਆ ਤੁਸੀਂ, ਤੇ ਬਾਅਦ ਵਿੱਚ ਕੋਈ ਮਤਲਬ ਕਿ ਤਿੰਨ ਥਣ ਹੀ ਚੱਲਦੇ ਜਮਾਂਦਰੂ ਹੀ, ਤਿੰਨ ਥਣ।
ਨਾ ਨਾ, ਜਮਾਂਦਰੂ ਤਿਲ ਤੁਹਾਨੂੰ ਵਿਖਾ ਦਿੰਦੇ ਆਪਾਂ ਹੁਣੇ। ਹਾਂਜੀ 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 ਹਾਂਜੀ।
ਇੱਧਰ ਵਿਖਾ ਦਿਓ ਮਾੜੀ, ਵਿਖਾ ਦਿਓ ਵੀਡੀਓ ਚ, ਵੀਡੀਓ ਵਿਖਾ ਦਿਓ।
ਠੀਕ ਆ ਜੀ, ਆਹ ਦਿਖਾ ਦਈਏ
ਥਣ ਨਾ ਉਹ ਬਿਲਕੁਲ ਨਾਲ ਨਾਲ।
ਜਿਹੜਾ ਬਹਿਣੀ ਵਾਲਾ ਅਗਲਾ ਹੈ ਨਾ ਜੀ,
ਹਾਂਜੀ, ਵਿਖਾ ਦਿਓ ਤੁਹਾਨੂੰ ਕੱਢ ਕੇ।
ਹਾਂਜੀ
ਜਮਾਂਦਰੂ ਤਿੰਨ ਥਣੀ ਆ।
ਹਾਂਜੀ
ਹਾਂ, ਜਮਾਂਦਰੂ ਦੋਸਤੋ ਤਿੰਨ ਥਣੀ ਆ। ਠੀਕ ਆ, ਮਤਲਬ ਆ ਤੁਸੀਂ ਵੇਖ ਸਕਦੇ ਹੋ ਇੱਕ ਥਣ ਜਿਹੜਾ ਬਹਿਣੀ ਵਾਲਾ ਅਗਲਾ ਥਣ ਹੈ ਉਹ ਜਿਹੜਾ ਦੋਸਤੋ ਸਾਈਜ਼ ਵਿੱਚ ਵੀ ਛੋਟਾ ਤੇ ਉੱਪਰ ਜਿਹੜਾ ਲੇਵੇ ਨਾਲ ਟੱਚ ਆ। ਠੀਕ ਆ, ਤੇ ਜਿਹੜੇ ਤਿੰਨ ਥਾਣਾ ਬਿਲਕੁਲ ਇੱਕ ਸਾਰ ਬਰਾਬਰਤਾ, ਵਿੱਥ ਫਿਰ ਬਿਲਕੁਲ ਤਿੰਨਾਂ ਥਣਾਂ ਦੀ ਇੱਕੋ ਜਿਹੀ ਆ। ਤੇ ਤਿੰਨਾਂ ਥਣਾਂ ਦੇ ਵਿੱਚੋਂ ਵੀਰ ਜੀ ਫਿਰ ਹੁਣ ਦੁੱਧ ਕਿੰਨਾ ਕੁ ਹੈਗਾ ਹੁਣ?
ਹਾਂਜੀ। ਹੁਣ ਦੁੱਧ ਭਾਈ ਇਹਦੇ ਸੱਤ ਕਿਲੋ, ਆਪਾਂ ਛੇ ਕਿਲੋ ਗਿਣ ਕੇ ਦਵਾਂਗੇ ਜੀ।
ਛੇ ਕਿਲੋ ਮਿਣ ਕੇ ਦੇਵਾਂਗੇ।
ਹਾਂਜੀ।
ਤੇ ਬੱਚਾ ਥੱਲੇ ਇਹਦੇ ਵੱਛੀ ਆ, ਫੀਮੇਲ ਕਾਫ ਆ ਦੋਸਤੋ, ਆਹ ਤੁਹਾਨੂੰ
ਵੱਛੀ ਆ ਜੀ।
ਮੱਛੀ ਤੇ ਵੀ ਮਿਲਦੀ ਹੈ ਜੀ।
ਦਿਖਾ ਦਿੰਦੇ।
ਵੱਛੀ ਦੇ ਦੋਵੇਂ ਟਾਈਮ ਮਿਲਦੀ ਹੈ ਜੀ।
ਠੀਕ ਆ ਜੀ, ਬਾਕੀ ਹਾਂਜੀ ਦਿਖਾ ਦਿੰਦੇ ਆ ਵੱਛੀ ਤੇ ਦੋਵੇਂ ਟਾਈਮ ਜਿਹੜੀ ਆ ਦੋਸਤੋ ਇਹ ਬਿਲਕੁਲ ਤੇਰੀ ਤੁਹਾਨੂੰ ਪਲੂਣ ਵੱਛੀ ਸੂਈ ਆ ਤੇ ਵੱਛੀ ਤੇ ਮਿਲਦੀ ਆ।
ਕੱਢ ਕੇ ਵਿਖਾ ਦੇ। ਹਾਂ,
ਦੇਖੋ, ਪਾਣੀ ਲਿਆਓ।
ਆਹ ਦੇਖੋ ਜੀ, ਠੀਕ ਹੈ, ਬਿਲਕੁਲ ਵੰਗਾ ਪਾ ਕੇ ਇਸੇ ਤਰ੍ਹਾਂ ਜਿਹੜਾ ਦੋਸਤੋ ਬੱਚੇ ਨੂੰ ਛੱਡ ਕੇ ਤੇ ਬੱਚੇ ਤੇ ਇਹ ਜਿਹੜੀ ਵੱਛੀ ਮਿਲਦੀ ਆ। ਠੀਕ ਹੈ, ਥੱਲੇ ਫੀਮੇਲ ਕਾਫ ਆ, ਥੱਲੇ ਵੱਛੀ ਆ। ਦੁੱਧ ਵੀ ਜਿਹੜਾ ਦੋਸਤੋ ਛੇ ਕਿਲੋ ਦੁੱਧ ਇਹਦੇ ਕੋਲ ਜਿਹੜਾ ਬਿਲਕੁਲ ਹਾਜ਼ਰ ਆ। ਠੀਕ ਹੈ, ਇਹ ਬਣ ਬੁਣ ਵੀ ਬਈ ਹੌਲੀ ਜਿਹੀ ਉਮਰ 'ਚ ਹੀ ਗਈ ਹੈ ਨਾ।
ਹਾਂਜੀ, ਦੰਦਾਂ ਝੱਲੇ ਭਾਜੀ।
ਹਾਂ ਹਾਂ, ਹੋਵੇ ਨਾ ਹੋਵੇ ਤਾਂ ਦੋਂਦੀ ਦੰਦੀ ਹੋਵੇਗੀ ਮੈਨੂੰ ਤਾਂ ਲੱਗਦੀ।
ਹਾਂਜੀ।
ਦੋਂਦੀ ਹੈ ਜੀ।
ਹਾਂ, ਦੋਂਦੀ ਹੋ ਸਕਦੀ ਹੈ।
ਦੋਂਦੀ ਹੋਣੀ ਭਾਜੀ। ਹਾਂਜੀ, ਹੁਣ ਲਿਆਓ ਭਾਈ ਤੇਰਾ ਜੀ।
ਆਹ ਲਓ ਜੀ ਵਿਖਾਈਏ।
ਹਾਂ,
ਆਹ ਲਓ ਜੀ। ਸੋ ਆਹ ਥਣ ਜਿਹੜਾ ਦੋਸਤੋ ਬਿਲਕੁਲ ਨਿਕਲ ਕੇ ਸਾਹਮਣੇ ਆਇਆ ਪਸਮਨ ਤੋਂ ਬਾਅਦ, ਤੇ ਤਿੰਨ ਥਣੀ ਆ, ਠੀਕ ਹੈ ਜੀ। ਬਾਕੀ ਤਿੰਨ ਥਣ ਜਿਹੜੇ ਦੋਸਤੋ ਬਰਾਬਰ ਹੋਊ, ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ। ਬਿਲਕੁਲ ਜੀ। ਲਓ ਵੀ ਭਰਾਵੋ, ਇੱਕ ਮਗਰਲਾ ਥਣ ਜੀ, ਇਹ ਵੀ ਮਾਰ ਲਓ ਧਾਰ।
ਕੱਲੇ ਕੱਲੇ ਮਾਰ ਕੇ ਸਾਰੇ।
ਠੀਕ ਹੈ ਜੀ, ਵੇਖਿਆ ਜੀ, ਮਾਰੋ ਮਾਰੋ। ਠੀਕ ਹੈ ਜੀ।
ਹਾਂ
ਸੋ ਬਿਲਕੁਲ ਚਵਾਈ ਪੋਲੀ ਆ ਭਰਾਵੋ, ਤਿੰਨ ਥਣ ਚੱਲਦੇ ਆ, ਤਿੰਨਾਂ ਥਣਾਂ ਦੇ ਵਿੱਚੋਂ ਛੇ ਲੀਟਰ ਚਵਾਈ ਤੁਸੀਂ ਕਰਨੀ ਆ, ਘਰ ਵਿਜ਼ਿਟ ਕਰਕੇ ਕਰ ਸਕਦੇ ਹੋ, ਇੱਕ ਟਾਈਮ ਦੋ ਟਾਈਮ ਚਵਾਈ ਕਰ ਲਓ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ, ਠੀਕ ਹੈ ਜੀ।
ਹਾਂਜੀ, ਬੋਲੀਏ ਭਾਈ।
ਖੋਲ ਕੇ ਦਿਖਾ ਦਈਏ ਵੀਰ, ਖੋਲ। ਠੀਕ ਆ। ਪਹਿਲਾਂ ਨਾ ਪਲੂਣ ਵੱਛੀ ਆ ਜਿਹੜੀ ਦੋਸਤੋ, ਠੀਕ ਆ। ਬਾਕੀ ਅੱਗੇ ਬਣੂ ਤੁਹਾਨੂੰ ਪੂਰੀ ਵੱਛੀ ਆਉਣ ਵਾਲੇ ਸਮੇਂ ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ ਦੂਜੇ ਸੂਬੇ ਜਾਂਦੇ ਜਾਂਦੇ ਜਿਹੜਾ ਦੋਸਤੋ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਭਰੂਗੀ ਬੈੜ ਪੂਰ ਪੂਰੀ। ਆ ਕਰੋ। ਅੱਜ ਪਸ਼ੂ ਇਹੋ ਸੀ ਅੱਜ ਫਿਰ ਵਿਕਾਊ ਜੀ ਆਪਣੇ ਕੋਲ
ਹਾਂਜੀ, ਚਾਰੇ ਜੀ।
ਹਾਂਜੀ ਹਾਂਜੀ, ਇਹੋ ਹੀ ਚਾਰ ਹੈ, ਦੋ ਗਾਵਾਂ ਦੋ ਮੱਝਾਂ ਹੈ ਜੀ।
ਚਾਰੇ ਸੀ ਅੱਜ। ਠੀਕ ਹੈ ਵੀਰੇ, ਠੀਕ ਆ। ਤੇ ਇੱਕ ਆਪਣਾ ਜੋਗੇ ਬਾਈ, ਕਿੰਨਾ ਕੁ ਮੁੱਲ ਮੂਲੇ ਦਾ ਫਿਰ ਕੀ ਕੀਤਾ?
ਇਹਦਾ ਮੁੱਲ ਜੀ ਬਾਰਾਂ ਹਜ਼ਾਰ ਆਪਾਂ ਮੰਗਦੇ ਆ, ਦਸ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਦਸ ਹਜ਼ਾਰ ਦੀ ਜੀ।
ਹਾਂਜੀ।
ਠੀਕ ਹੈ ਭਰਾ। ਤੇ ਚਵਾਈ ਚਵੂਈ ਤਾਂ ਆਪਾਂ ਵੀਰ ਦਿਖਾਤੀ ਆ ਹਨਾ, ਵੀ ਆਪਦੇ ਵੱਲੋਂ ਤਾਂ ਪੂਰੀ ਨਰਕ ਪਰਖ, ਕੋਈ ਭੈਣ ਭਰਾ ਆਵੇ ਆਵੇ ਕੋਈ ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ, ਆਪਣੇ ਦੋ ਟਾਈਮ ਤਿੰਨ ਟਾਈਮ ਚ ਹੋਵੇ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤੇ ਨੰਬਰ ਜਿਹੜੇ ਵੀਰ ਜੀ, ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਕਰ ਦਈਏ ਸਾਂਝੇ।
ਨੰਬਰ ਹੈਗਾ ਜੀ ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ, ਚੁਰਾਨਵੇਂ ਛੇ ਚੁਤਾਲੀ ਪੈਂਤੀ ਤਿੰਨ ਸੌ ਤੀਹ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ। ਇੱਕੋ ਨੰਬਰ 'ਤੇ ਆਪਾਂ ਕਾਲ ਕਰਾਉਣੀ ਹੈ ਜੀ, ਇੱਕੋ ਨੰਬਰ 'ਤੇ।
ਹਾਂਜੀ ਹਾਂਜੀ, ਇੱਕੋ ਤੇ ਕਰਾ ਦਿਓ।
ਠੀਕ ਹੈ ਜੀ। ਇੱਕੋ ਨੰਬਰ ਜਿਹੜਾ ਦੋਸਤੋ ਇਹ ਵੀਰ ਉਹਨਾਂ ਦਾ ਚੱਲਦਾ ਕਰ ਦਾਂਗੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ ਵੀਰ ਉਹਨਾਂ ਦੇ ਨਾਲ, ਠੀਕ ਹੈ ਜੀ। ਤੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਚਾਰ ਦਿਖਾਤੇ ਆ। ਪਿੰਡ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਹਾਂ, ਪਿੰਡ ਡਾਲੇਕੇ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।